ਆਪਣੇ YouTube channel ਤੇ ਬਾਈ ਸਾਰਿਆਂ ਦਾ ਸਵਾਗਤ ਆ। ਆਜੋ ਤੁਹਾਨੂੰ ਵਿਖਾਉਣੇ ਆ ਆਪਣੇ ਬੱਚਿਆਂ ਦੀ ਖੇਡ। ਇਹ ਲੜਦੇ ਵੀ ਬਹੁਤ ਆ ਤੇ ਮੋਹ ਪਿਆਰ ਵੀ ਬਹੁਤ ਆ। ਤੇ ਆਹ ਸਾਡਾ ਜਿਹੜਾ ਬੰਦਾ, ਇਹ ਐਡੀ ਭੈੜੀ ਦੰਦੀ ਵੱਢਦਾ, ਚੀਕਾਂ ਕਢਾ ਆਉਂਦਾ ਚੀਕਾਂ। ਤੁਹਾਨੂੰ ਹੋਰ ਵੀ ਵਿਖਾਵਾਂਗੇ। ਅੱਜ ਆਪਣਾ ਗੁਰਫਤਿਹ ਸਿੰਘ ਹੋ ਗਿਆ ਸੀਗਾ ਬਿਮਾਰ, ਇਹਨੂੰ ਦਵਾ ਕੇ ਲਿਆਏ ਆ ਦਵਾਈ ਖੰਘ ਤੋਂ, ਤੇ ਉਹਨਾਂ ਨੇ ਟੀਕਾ ਵੀ ਲਾਇਆ ਤੇ ਚੀਕਾਂ ਕਢਾ ਤੀਆਂ ਸਾਡੇ ਗੁਰਫਤਿਹ ਸਿੰਘ ਦੀਆਂ। ਇੱਧਰ ਝਾਕ ਓਏ, ਚੂਹੇ ਕੱਢੀ ਜਾਂਦਾ। ਚੂਹਿਆਂ ਤੇ ਜ਼ੋਰ ਨਾ ਲਾਇਆ ਕਰ, ਖੇਡਿਆ ਵੀ ਕਰ। ਇਹ ਐਵੇਂ ਲੱਗਦਾ ਈ ਸਿਲਤੂ ਜਿਹਾ। ਆਕੜੀ ਬੜਾ ਇਹ।
ਆਪਾਂ ਤਾਂ ਖੇਡਦੇ ਆ।
ਲਾ ਫਤਿਹ ਨਹੀਂ। ਇਹ ਜੀ ਲੜਦੇ ਵੀ ਬਹੁਤ ਆ ਤੇ ਮੋਹ ਪਿਆਰ ਵੀ ਇਹਨਾਂ 'ਚ ਬਹੁਤ ਆ। ਤੇ ਮੁੰਡਿਆਂ ਨੂੰ ਲਾਇਕ ਲੂਕ ਕਰ ਦਿਆ ਕਰੋ ਤੇ ਨਾਲੇ ਕਰ ਦਿਆ ਕਰੋ ਵੀਡੀਓ ਸ਼ੇਅਰ। ਵੇਖੋ, ਆਇਓ ਤੁਹਾਨੂੰ ਹੋਰ ਚੀਜ਼ਾਂ ਵੀ ਵਿਖਾਉਣੇ ਆ। ਆਪਣੀ ਵੱਡੀ ਬੇਬੇ ਆ ਜੀ, ਇਹਦੀਆਂ ਵੀ ਤੁਹਾਨੂੰ ਸੁਣਾਇਆ ਕਰਾਂਗੇ ਗੱਲਾਂ ਫੇਸਬੁੱਕ ਤੇ, ਪੁਰਾਣੀਆਂ ਗੱਲਾਂ, ਬਹੁਤ ਵਧੀਆ ਗੱਲਾਂ ਸੁਣਾਉਂਦੀ ਐ ਇਹ।
ਵਧੀਆ ਹੈ ਮੇਰਾ।
ਤੇ YouTube ਤੇ ਜਦੋਂ ਸੁਣਿਆ ਕਰੋਗੇ, ਤੁਹਾਨੂੰ ਨਜ਼ਾਰਾ ਆ ਜਾਇਆ ਕਰੂਗਾ, ਨਜ਼ਾਰਾ। ਸਮਝਾਉਂਦੀ ਵੀ ਬਹੁਤ ਆ, ਸਮਝਦਾਰੀ ਵਾਲੀਆਂ ਗੱਲਾਂ ਵੀ ਦੱਸਦੀ ਆ। ਦੇ ਕੋਈ ਬੀਬੀ ਕੋਈ ਸਮਝ।
ਹੈਂ?
ਦੇ ਦੇ ਕੋਈ ਸੂਚ ਬਾਣ।
ਨੂੰ ਆਸ਼ੀਰਵਾਦ ਦੇ ਦੇਣ ਵੀ ਆਹ ਤੁਹਾਡਾ ਸਿਰ ਪੋਸਦੇ ਨੇ, ਤੁਹਾਨੂੰ ਮਹਾਰਾਜ ਆਰਾਮਦਾਰੀ ਦੇਵੇ, ਵਧਾਵੇ, ਫੁਲਾਵੇ ਪੁੱਤਾਂ ਪੋਤਿਆਂ ਨੂੰ। ਹੋਰ ਬੁੱਢਿਆਂ ਕੋਲ ਕੀ ਹੁੰਦਾ?
ਇੱਕ ਕਹਿ ਦਿਆ ਕਰ, ਲਾਇਕ ਕਰ ਦਿਆ ਕਰੋ ਮੇਰੇ ਪੋਤੇ ਨੂੰ, ਨਾਲੇ ਸ਼ੇਅਰ।
ਚੰਗੀ ਗੱਲ, ਵਧੀਆ ਹੈ ਉਹ ਤਾਂ।
ਕਹਿ ਦਿਆ ਕਰੋ, ਕਹਿ ਦੇ।
ਹੈਂ?
ਕਹਿ ਦੇ।
ਕੀ ਕਰੇ, ਲਾਇਕ? ਹਾਂ। ਇਹ ਮੇਰੇ ਪੋਤਰੇ ਨੂੰ ਵੀ ਸਗੋਂ ਲਾਇਕ ਲੂਕ ਕਰ ਦਿਆ ਕਰੋ। ਹੋਰ?
ਬੋਲੀਆਂ ਵੀ ਆਪਾਂ ਸੁਣਿਆ ਕਰਾਂਗੇ ਵੱਡੀ ਬੀਬੀ ਤੋਂ ਬਾਈ। ਵੇਖੋ ਬਾਈ, ਇਹ ਐਂ ਖੇਡਣ ਵੀ ਲੱਗ ਜਾਂਦੇ ਆ ਤੇ ਇਹਨਾਂ ਦਾ ਐਂ ਨਹੀਂ ਪਤਾ ਇੱਕ ਮਿੰਟ 'ਚ ਹੀ ਲੜ ਪੈਣ। ਆਹ ਜਿਹੜਾ ਸਿਲਤੂ ਜਿਹਾ, ਇਹ ਦੰਦੀ ਬੜੀ ਵੱਢਦਾ ਭੈੜੀ। ਇਹ ਐਵੇਂ ਲੱਗਦਾ ਐ ਮਰਿਆ ਜਿਹਾ, ਜਦੋਂ ਦੰਦੀ ਭਰ ਲੈਂਦਾ ਨਾ, ਚੀਕਾਂ ਕਢਾ ਆਉਂਦਾ ਚੀਕਾਂ। ਆਹ ਆਪਣਾ ਰੌਕੀ ਜੀ ਬਹੁਤ ਹੀ ਵਫਾਦਾਰ ਜਾਨਵਰ ਆ, ਮੋਹ ਬੜਾ ਕਰਦਾ, ਪਰ ਬਿਮਾਰ ਹੋ ਗਿਆ ਹੁਣ। ਆਹ ਵੇਖੋ ਆਪਣੀ ਪਰੀ। ਪਰੀ, ਖੁਰਾਕ ਖਾ ਲਈ ਤੂੰ? ਹੁਣ ਦੁੱਧ ਵੀ ਤੈਨੂੰ ਪਿਆਉਣੇ ਆ। ਟਾਈਮ ਹੋ ਗਿਆ ਦੁੱਧ ਦਾ। ਇਹਨੂੰ ਇੱਕ ਟਾਈਮ ਦਾ ਹੀ 3 ਕਿਲੋ ਦੁੱਧ, ਖੁਰਾਕ ਖੁੱਲ੍ਹੀ। ਇਹਨੂੰ ਪੱਠੇ ਨਹੀਂ ਪਾਉਣੇ ਅਜੇ ਤੱਕ 2 ਮਹੀਨੇ। ਕੋਈ ਵੀ ਵੱਛਰੂ ਆ, ਕਟਰੂ ਆ ਆਪਣੇ, ਉਹਨੂੰ ਪੱਠੇ 2 ਮਹੀਨੇ, 2.5 ਮਹੀਨੇ, 3 ਮਹੀਨਿਆਂ ਤਾਈਂ ਪੱਠੇ ਨਾ ਪਾਇਆ ਕਰੋ, ਨਾ ਪਾਣੀ। ਇੱਕ ਖੁਰਾਕ ਤੇ ਇੱਕ ਦੁੱਧ ਬਸ। ਤੇ ਆਹ ਆਪਣੀ ਪੂਜਾ, ਇਹ ਵੇਖੋ ਖੁਰਨੀ ਦੇ ਵਿੱਚ ਚੜ੍ਹ ਕੇ ਪੱਠੇ ਖਾਣ ਲੱਗ ਪਈ ਹੁਣ। ਤੇ ਖੁਰਨੀ 'ਚ ਗੋਹਾ ਵੀ ਵਿੱਚ ਕਰਦੀ ਐ ਤੇ ਮਤਰਾਲ ਵੀ ਵਿੱਚ। ਇਹਨੂੰ ਹੁਣ ਵੱਡੀ ਖੁਰਨੀ ਇਹਦੀ ਬਣਾ ਰਹੇ ਆ, ਜਿੱਦੇ ਬਣਾਈ ਉਹ ਵੀ ਵਿਖਾਵਾਂਗੇ ਤੁਹਾਨੂੰ। ਇਹਦੀ ਇੱਕ ਦਿਨ ਨਵ੍ਹਾ ਧਵਾ ਕੇ ਫੋਟੋ ਪਾਵਾਂਗੇ। ਜੇ ਕਿਸੇ ਵੀਰ ਦੇ ਫਿੱਟ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਬਹੁਤ ਹੀ ਸ਼ਾਨਦਾਰ ਕੱਟਾ ਆਪਾਂ ਰੀਝਾਂ ਨਾਲ ਪਾਲਿਆ।
ਵੱਢਣ ਵਾਲਿਆਂ ਨੂੰ ਦੇਣਾ ਨਹੀਂ ਆਪਾਂ, ਊਂ ਵਿਕਾਊ ਆ। 9 ਮਹੀਨਿਆਂ ਦਾ ਹਜੇ ਤੱਕ ਹੋਇਆ ਤੇ ਵੇਖ ਲਓ। ਜੇ ਕਿਸੇ ਵੀਰ ਭਰਾ ਦੇ ਹੋਵੇ ਫਿੱਟ ਤੇ ਆਪਣੇ ਨਾਲ ਕਰ ਲਿਓ ਸੰਪਰਕ। ਵੇਖੋ, ਬਹੁਤ ਹੀ ਸ਼ਾਨਦਾਰ, ਵੇਖ ਲਓ। ਪਰਸੋਂ ਇਹਦੀ ਨਵ੍ਹਾ ਧਵਾ ਕੇ ਫੋਟੋ ਪਾਵਾਂਗੇ ਤੇ ਲਾਇਕ ਸ਼ੇਅਰ ਕਰ ਦਿਆ ਕਰੋ ਵੀਡੀਓ, ਜਿਹੜੇ ਨਵੇਂ ਵੀਰ ਆਉਂਦੇ ਆ ਸਬਸਕ੍ਰਾਈਬ ਕਰ ਲਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ, ਸਪੋਰਟ ਕਰਿਆ ਕਰੋ ਪੂਰੀ YouTube ਤੇ।